ਵਿੱਚੋਂ ਕਿਸੇ ਹੋਰ ਡੇਰੇ ਵਿੱਚ ਲੈ ਕੇ ਜਾ ਰਿਹਾ ਸੀਗਾ ਤੇ ਉਹ ਜਦੋਂ ਸਾਨੂੰ ਇੱਥੋਂ ਪਤਾ ਲੱਗਾ ਤੇ ਆਪਾਂ ਫਿਰ ਤਿੰਨ ਸਿੰਘ ਸੀਗੇ ਤੇ ਤਿੰਨਾਂ ਨੇ ਵੀ ਸਲਾਹ ਕੀਤੀ ਵੀ ਚਲੀਏ, ਤੇ ਆਪਾਂ ਹੋਰ ਵੀ ਸਿੰਘਾਂ ਨੂੰ ਕਈਆਂ ਨੂੰ ਕਿਹਾ ਵੀ ਚਲੋ ਚਲੀਏ ਪਰ ਦੂਰ ਹੋਣ ਦੇ ਨਾਤੇ ਕੋਈ ਫਿਰ ਤਿਆਰ ਘੱਟ ਹੋਇਆ ਵੀ ਬਹੁਤ ਦੂਰ ਆ, ਬਹੁਤ ਦਿਨ ਲੱਗ ਜਾਣੇ ਆ।
ਜੀ। ਜੀ,
ਤਾਂ ਫਿਰ ਇਹ ਸਾਡੇ ਵੀਰ ਭਾਈ ਮਨਦੀਪ ਸਿੰਘ ਜੀ ਤੇ ਭਾਈ ਹਰਜਿੰਦਰ ਸਿੰਘ ਜੀ ਜੋ ਅੰਮ੍ਰਿਤਸਰ ਤੋਂ ਇਹ ਕੀਰਤੀ ਕਰਦੇ ਆ, ਕੀਰਤ ਦਾ ਕੰਮ ਕਰਦੇ ਆ, ਸੋ ਇਹਦੇ ਸਾਡੇ ਨਾਲ ਤਿਆਰ ਹੋਏ, ਫਿਰ ਚਲੋ ਆਪਾਂ ਦੇਖਦੇ ਆ। ਜਦੋਂ ਉੱਥੇ ਸਾਨੂੰ ਪਤਾ ਲੱਗਾ, ਲੋਕੇਸ਼ਨ ਆਪਾਂ ਲੱਭਦੇ ਲੱਭਦੇ, ਪਹਿਲਾਂ ਵੀ ਆਪਾਂ ਵੀਡੀਓ 'ਚ ਗੱਲ ਕੀਤੀ ਸੀ, ਲੱਭਦੇ ਲੱਭਦੇ ਚੱਲ ਗਏ ਉੱਥੇ ਤੱਕ ਪਹਿਲਾਂ ਕਹਿੰਦੇ ਮੇਰਠ ਦੀ ਆ, ਫਿਰ ਅੱਗੇ ਸਾਨੂੰ ਦੱਸਿਆ ਵੀ ਇਹ ਬਰੇਲੀ ਦੀ ਆ, ਵੀ ਉਹ ਨਹੀਂ ਲੱਭੀ।
ਜੀ।
ਫਿਰ ਇੱਕ ਪਰਿਵਾਰ ਰਹਿੰਦਾ ਉੱਥੇ ਅਮਰੋਹ ਵਿੱਚ ਯੂਪੀ 'ਚ, ਉਹਨਾਂ ਦੇ ਘਰ ਆਪਾਂ ਜਿਹੜੇ ਰਾਤ ਠਹਿਰੇ ਤੇ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਜਿਹੜੀ ਇਹ ਡੇਰਾ ਆ ਇਹ ਥਾਣਾ ਰਜੌਲੀ ਰਜੌਲੀ ਥਾਣਾ ਆ ਤੇ ਇਹ ਆਪਣੇ ਤਖਤ ਤੋਂ ਪਟਨਾ ਸਾਹਿਬ ਤੋਂ ਕੋਈ ਦੋ ਸੌ ਵੀਹ ਤੀਹ ਕਿਲੋਮੀਟਰ ਅੱਗੇ ਪੈਂਦਾ ਏਰੀਆ ਫਿਰ ਆਪਾਂ ਉੱਥੋਂ ਆਪਣੀ ਗੱਡੀ ਜਿਹੜੀ ਆ ਉਹ ਚੱਕੀ ਚੱਲ ਗਏ, ਸਿੰਘ ਚੱਲ ਗਏ।
ਜੀ, ਜੀ।
ਤਾਂ ਜਦੋਂ ਉੱਥੇ ਜਾ ਕੇ ਆਪਾਂ ਦੇਖਿਆ ਤੇ ਪਹਿਲਾਂ ਤਾਂ ਆਪਾਂ ਦਰਸ਼ਨ ਕੀਤੇ ਵੀ ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਹੈ ਕਿੱਥੇ ਪਏ ਆ ਤੇ ਜਦੋਂ ਮਹਾਰਾਜ ਦੇ ਸਰੂਪ ਆਪਾਂ ਦੇਖੇ ਤਾਂ ਸਾਡੇ ਕੋਲ ਦੇਖਿਆ ਨਹੀਂ ਗਿਆ।
ਜੀ।
ਤੇ ਉਹ ਸਰੂਪ ਜਿਹੜੇ ਮੱਟਾਂ ਦੇ ਵਿੱਚ, ਜਿੱਥੇ ਉਹ ਸਾਧ ਅੰਦਰ ਉੱਦਾਂ ਹੀ ਕੋਈ ਮਰਿਆਦਾ ਨਹੀਂ, ਨਾ ਉੱਥੇ ਕੋਈ ਚੰਦੋਆ ਸਾਹਿਬ, ਇੱਦਾਂ ਹੀ ਸਰੂਪ ਰੱਖੇ ਆ, ਮਾਫ ਕਰਨਾ, ਜਿੱਦਾਂ ਅਸੀਂ ਕਿਤਾਬਾਂ ਰੱਖ ਦਿੰਦੇ ਆ, ਬਿਲਕੁਲ ਉਸੇ ਤਰ੍ਹਾਂ ਰੱਖੇ ਸੀਗੇ ਉਹਨਾਂ ਨੇ, ਸਰੂਪ ਰੱਖੇ ਸੀਗੇ।
ਪੁਰਾਤਨ ਸਰੂਪ
ਜਦੋਂ ਆਪਾਂ ਸਾਰੀ ਇਹ ਗੱਲਬਾਤ ਦੇਖੀ ਤੇ ਮਹੰਤ ਜਿਹੜਾ ਨਾ ਉੱਥੋਂ ਦੌੜ ਗਿਆ, ਪਹਿਲਾਂ ਸੀਗਾ ਉਹਦੀ ਮਹੰਤ ਤੇ ਮਹੰਤ ਦੀ ਘਰ ਦੀ ਉੱਥੇ ਸੀਗੀ। ਫਿਰ ਆਪਾਂ ਦਰਸ਼ਨ ਕਰਕੇ ਤਾਂ ਆਪਾਂ ਫਿਰ ਜਿਹੜਾ ਉੱਥੇ ਦਾ ਇੱਕ ਵਿੱਚ ਹੀ ਗੁਰਦੁਆਰਾ ਸਾਹਿਬ ਪਟਨਾ ਸਾਹਿਬ ਦਾ ਇੱਕ ਕਮਰੇ ਵਿੱਚ ਉਹਨਾਂ ਨੇ ਉੱਥੇ ਕਬਜ਼ਾ ਕੀਤਾ ਹੋਇਆ।
ਅੱਛਾ।
ਹੈ ਤਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਸਾਰਾ ਸਥਾਨ ਆ ਉਹ, ਇੱਕ ਕਮਰੇ 'ਚ ਜਿਹੜਾ ਹੈਗਾ ਪ੍ਰਕਾਸ਼ ਕੀਤਾ ਤਖਤ ਵੱਲੋਂ ਕੀਤਾ ਗਿਆ ਆ ਇਸ ਹਾਂਜੀ ਹਾਂਜੀ।
ਅੱਛਾ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਸੁਣਿਆ ਵੀ ਉੱਥੇ ਮਤਲਬ ਸਾਢੇ ਚਾਰ ਮਹੀਨੇ ਜਾਂ ਛੇ ਮਹੀਨੇ ਦਾ ਸਮਾਂ ਉੱਥੇ ਰਹੇ ਆ।
ਠੀਕ ਆ ਜੀ।
ਤੇ ਜਦੋਂ ਆਪਾਂ ਉਹ ਦੇਖੇ ਤੇ ਆਪਸ ਵਿੱਚ ਆਪਾਂ ਗੁਰਮਤਾ ਕੀਤਾ ਤੇ ਫਿਰ ਆਪਾਂ ਉੱਥੇ ਗ੍ਰੰਥੀ ਕੋ ਪੁੱਛਿਆ ਵੀ ਇਹ ਹੋਇਆ ਕੀ ਸੀ, ਕਿੱਦਾਂ ਹੋਇਆ। ਉਹ ਕਹਿੰਦਾ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਇਹ ਲੈ ਕੇ ਚਲ ਗਿਆ ਸੀਗਾ ਤੇ ਦੁਬਾਰਾ ਕਮੇਟੀ ਨੇ ਦਰਖਾਸਤ ਦਿੱਤੀ ਤੇ ਵੀ ਮਹਾਰਾਜ ਦੇ ਪ੍ਰਕਾਸ਼ ਲੈ ਕੇ ਚਲ ਗਿਆ ਇੱਥੋਂ, ਤੇ ਦੋ ਦਿਨ ਦਾ ਸਮਾਂ ਪ੍ਰਸ਼ਾਸਨ ਨੇ ਲਿਆ ਸੀ ਉੱਥੋਂ, ਉਹ ਇੱਕ ਦਿਨ 'ਚ ਹੀ ਵਾਪਸ ਆ ਗਿਆ। ਉਹ ਕੁਦਰਤੀ ਦੁਪਹਿਰ ਦਾ ਸਮਾਂ ਸੀਗਾ ਤੇ ਗ੍ਰੰਥੀ ਵੀ ਬਾਹਰ ਬੈਠਾ ਪਿਆ ਸੀਗਾ। ਤੇ ਉਹ ਜਿਹੜਾ ਸਾਧ ਇੱਕ ਜਟਾਂ ਵਾਲਾ ਉਹ ਆਇਆ ਤੇ ਉਹ ਸਕੂਟਰੀ ਦੇ ਅੱਗੇ ਪੰਜ ਸਰੂਪ ਪਾਵਨ ਸਰੂਪ ਸੀਗੇ ਉਹ ਬੋਰੇ 'ਚ, ਜਿਹੜੇ ਸੀਮੈਂਟ ਦਾ ਬੋਰਾ ਹੁੰਦਾ ਨਾ, ਉਹਦੇ ਵਿੱਚ ਪਾਏ ਸੀ ਉਹਨੇ। ਤੇ ਉਹ ਦੱਸਣ ਦਿਆ ਸੀ ਸਾਨੂੰ ਵੀ ਮੈਂ ਵੀਡੀਓ ਬਣਾਈ ਸਾਰੀ ਉਹਦੀ, ਤੇ ਜਿੱਦਾਂ ਉਹਨੇ ਪੈਰਾਂ ਦੇ ਵਿੱਚ ਰੱਖ ਕੇ ਉੱਪਰ ਲੱਤਾਂ ਰੱਖੀਆਂ ਸੀ ਉਸ ਬੰਦੇ ਨੇ। ਤੇ ਉਹ ਆਪਾਂ ਸਾਰਾ ਪੁੱਛਿਆ ਤਾਂ ਫਿਰ ਆਪਾਂ ਆਪਸ ਵਿੱਚ ਗੁਰਮਤਾ ਕੀਤਾ ਵੀ ਇਹ ਸਾਧ ਕੋ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਲਈਏ ਨਾ, ਉਹ ਕਿੱਦਾਂ ਲਈਏ। ਤੇ ਫਿਰ ਦਿਨ ਜਦੋਂ ਚੜ੍ਹਿਆ ਨਾ ਤੇ ਆਪਾਂ ਫਿਰ ਕਿਹਾ ਵੀ ਜਿੱਦਾਂ ਮਰਜ਼ੀ ਕੋਈ ਲੜਾਈ ਹੋਵੇ, ਝਗੜਾ ਹੋਵੇ ਤਾਂ ਮਹਾਰਾਜ ਦਾ ਪ੍ਰਕਾਸ਼ ਕੱਢਣੇ ਆ ਇੱਥੋਂ।
ਤੇ ਮਾਫ ਕਰਨਾ, ਮੈਂ ਪਹਿਲਾਂ ਵੀ ਗੱਲ ਕਰ ਦਿੰਦਾ, ਤਖਤ ਦੇ ਜਿਹੜੇ ਆ ਰਣਜੀਤ ਸਿੰਘ ਜਿਹੜਾ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਸਾਰੇ ਪ੍ਰਧਾਨ ਇਹਨਾਂ ਨੇ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਵੀ ਆ।
ਜੀ। ਅੱਛਾ।
ਪਰ ਇਹਨਾਂ ਦੇ ਮਨ ਵਿੱਚ ਨਹੀਂ ਆਈ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਡਈ ਆ।
ਹੂੰ ਹੂੰ
ਇਸੇ ਤਰ੍ਹਾਂ ਸਿੱਟੇ ਆ ਵੀ ਪਾਵਨ ਸਰੂਪ ਪੁਰਾਤਨ, ਬਹੁਤ ਪੁਰਾਤਨ ਸਰੂਪ, ਆਪਾਂ ਨੇ ਦਰਸ਼ਨ ਵੀ ਕਰਾਏ ਸਾਰਿਆਂ ਨੂੰ ਤੇ ਉਹਨਾਂ ਨੇ ਵੀ ਕੁਝ ਦੇਖਿਆ ਨਹੀਂ।
ਜੀ।
ਚਲੋ ਆਪਾਂ ਸਵੇਰੇ ਫਿਰ ਉੱਠੇ ਤੇ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਪੰਜ ਸੀਗੇ ਤੇ ਜਿਹੜੀਆਂ ਸੈਂਚੀਆਂ ਪਈਆਂ ਸੀਗੀਆਂ, ਆਪਾਂ ਤਾਲਾ ਜਿਹੜਾ ਤੋੜ ਕੇ ਤੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਪੰਜ ਤੇ ਤਿੰਨ ਜਿਹੜੀਆਂ ਛੋਟੀਆਂ ਸੈਂਚੀਆਂ ਸੀਗੀਆਂ ਤੇ ਇੱਕ ਸਫਰੀ ਬੀੜ ਸੀ ਉਹਦੇ ਵਿੱਚ ਜਿਹੜੀ ਛੋਟੇ ਕਾਰ ਦੀ ਸੀ, ਉਹ ਆਪਾਂ ਤਿੰਨੇ ਹੀ ਤੇ ਉੱਥੋਂ ਲੈ ਕੇ ਤੇ ਆ ਗਏ।
ਹਾਂਜੀ ਹਾਂਜੀ। ਹੂੰ ਹੂੰ
ਤਾਂ ਜਦੋਂ ਉਹ ਮਹੰਤ ਨੂੰ ਪਤਾ ਲੱਗਾ ਤੇ ਮਹੰਤ ਬਹੁਤ ਅੱਗਿਓਂ ਬੋਲ ਬੋਲ ਰਿਹਾ ਸੀ ਅੱਗਿਓਂ, ਤੇ ਉਹਨੇ ਪ੍ਰਸ਼ਾਸਨ ਨੇ ਪ੍ਰਸ਼ਾਸਨ ਵੀ ਉਹਨੇ ਕੰਪਲੇਂਟ ਵੀ ਸਾਡੀ ਦਿੱਤੀ ਉਹਨਾਂ ਨੇ ਵੀ ਮਹਾਰਾਜ ਦੇ ਸਰੂਪ ਇਹਨਾਂ ਨੇ ਸਾਡੇ ਤੋਂ ਕੱਢ ਲਏ ਗਏ ਆ।
ਹੂੰ ਹੂੰ ਅੱਛਾ।
ਪਰ ਫਿਰ ਪ੍ਰਸ਼ਾਸਨ ਨੂੰ ਆਪਾਂ ਗੱਲ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਇਹ, ਇਹ ਪੰਥ ਦਾ ਖਜ਼ਾਨਾ ਹੈ, ਪੰਥ ਸਾਂਭੇਗਾ, ਤੂੰ ਕੌਣ ਹੁੰਨਾ ਵੀ ਕੀ ਲੈਣ ਵਾਲਾ।
ਜੀ ਜੀ।
ਇਸੇ ਤਰ੍ਹਾਂ ਆਪਾਂ ਵਾਹਵਾ ਦੇਰ ਗੱਲ ਹੋ ਗਈ ਤਾਂ ਉਹ ਕਹਿੰਦਾ ਆਪਾਂ ਕੱਢਣੇ ਆ। ਫਿਰ ਇਸੇ ਤਰ੍ਹਾਂ ਆਪਾਂ ਸਾਰੇ ਉੱਥੇ ਜਿਹੜੇ ਹੈਗੇ ਸੀ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਕਮਰੇ ਸੀਗੇ, ਉਹਨਾਂ ਨੂੰ ਆਪਾਂ ਜਿੰਦੇ ਲਾ ਦਿੱਤੇ ਗਏ ਅੰਦਰੋਂ, ਇੱਧਰੋਂ ਵੀ ਸਾਰੇ ਪਾਸੇ ਆਪਾਂ ਜਿਹੜਾ ਮੋਰਚਾ ਉੱਥੇ ਲਾਤਾ, ਪਹਿਰਾ ਲਾਤਾ। ਫਿਰ ਤਿੰਨ ਚਾਰ ਦਿਨ ਉਹਨੇ ਫਿਰ ਸਾਡੀ ਦਰਖਾਸਤ ਦਿੱਤੀ, ਸਾਡੇ ਤੇ ਵੀ ਉਹਨੇ ਪਰਚਾ ਕਰਾਇਆ ਤੇ ਦੁਬਾਰਾ ਫਿਰ ਆਪਾਂ ਵੀ ਜਿਹੜੀ ਦਰਖਾਸਤ ਇੱਕ ਦਿੱਤੀ ਆ ਤੇ ਉਹ ਚਾਰਾਂ ਤੇ ਆਪਾਂ ਪਰਚਾ ਕਰਾਇਆ। ਇੱਕ ਮਹੰਤ ਜਿਹੜਾ ਲੈ ਕੇ ਜਾ ਰਿਹਾ ਸੀਗਾ ਤੇ ਮਹੰਤ ਜਿਹੜਾ ਉੱਥੇ ਰਹਿ ਰਿਹਾ ਸੀਗਾ, ਜਿਹੜਾ ਉਹਦਾ ਮੁੰਡਾ ਸੀਗਾ ਉੱਤੇ ਵੀ ਤੇ ਉਹਦੇ ਘਰ ਵਾਲੀ ਤੇ, ਤੇ ਚਾਰਾਂ ਜਣਿਆਂ ਤੇ ਆਪਾਂ ਜਿਹੜਾ ਉਹ ਪਰਚਾ ਦਰਜ ਕਰਾਇਆ ਦੋ ਸੌ ਪਚਾਨਵੇਂ ਇਹਦਾ, ਇੱਕ ਚੋਰੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਲੈ ਗਿਆ ਉਹਦਾ, ਹਾਂਜੀ ਤਿੰਨ ਸੌ ਉਨਾਸੀ ਜਿਹੜੀ ਚੋਰੀ ਦਾ ਵੀ ਉੱਤੇ ਲਵਾਇਆ।
ਉਹਦੇ ਘਰ ਵਾਲੀ, ਇੱਕ ਬੰਦਾ ਹੋਰ। ਜੀ।
ਤੇ ਚਾਰੇ ਪਾਵਨ ਸਰੂਪ ਜਿਹੜੇ ਹੁਣ ਇਸ ਟਾਈਮ ਤਖਤ ਸ੍ਰੀ ਪਟਨਾ ਸਾਹਿਬ ਦੇ ਉਹ ਸਕੱਤਰ ਨਾਲ ਸਾਡੀ ਗੱਲ ਹੋਈ, ਉਹ ਉੱਥੇ ਵੀ ਉਸ ਟਾਈਮ ਪਹੁੰਚੇ, ਪਹਿਲਾਂ ਨਹੀਂ ਕੋਈ ਆਇਆ ਇਹਨਾਂ ਦਾ ਅਧਿਕਾਰੀ, ਤੇ ਉੱਥੇ ਪਹੁੰਚ ਗਏ। ਉੱਥੇ ਕੋਈ ਖਾਸ ਪ੍ਰਬੰਧ ਹੈ ਨਹੀਂ ਸੀ ਵੀ ਜਿਹੜਾ ਸੁੱਖ ਆਸਣ ਦਾ। ਫਿਰ ਆਪਾਂ ਪਟਨਾ ਸਾਹਿਬ ਤੋਂ ਗੱਲ ਕੀਤੀ, ਪਟਨਾ ਸਾਹਿਬ ਤੋਂ ਇੱਕ ਪੁਰਾਣਾ ਜਿਹਾ ਬੈੱਡ ਗਿਆ, ਮਾਫ ਕਰਨਾ, ਉੱਤੇ ਉੱਤੇ ਵੀ ਸੇਂਕ ਲੱਗੀ ਪਈ ਸੀ।
ਅੱਛਾ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਆ, ਉਹ ਸਾਰੀ ਆਪਾਂ ਸਾਫ਼ ਕੀਤਾ ਉਹਨੂੰ ਪਹਿਲਾਂ, ਜਿਹੜੀ ਸੇਂਕ ਸੂੰਕ ਫਿਰ ਆਪਾਂ ਉਹਦੀ ਸਾਰੀ ਖਤਮ ਕਰਕੇ ਫਿਰ ਆਪਾਂ ਸੁੱਖ ਆਸਣ ਉੱਥੇ ਕੀਤਾ, ਆਪ ਹੀ ਕੀਤਾ। ਫਿਰ ਇਹ ਸੇਵਾ ਸਾਡੇ ਗੁਰੂ ਨੇ ਬਖਸ਼ੀ। ਤੇ ਬਾਕੀ
ਮਤਲਬ ਜਿਹੜੇ ਤਖਤਾਂ ਦੇ ਜਥੇਦਾਰ ਹੈਗੇ ਆ ਜਾਂ ਕਮੇਟੀ ਵਾਲੇ, ਉਹਨਾਂ ਨੇ ਜ਼ਿੰਮੇਵਾਰੀ ਆਪਣੀ ਬਾਖੂਬੀ ਨਿਭਾਈ ਨਹੀਂ, ਇਹ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਕੋਈ ਉਹਨਾਂ ਨੇ ਨਿਭਾਈ, ਉਹ ਤਾਂ ਪਰਚਾ ਕਰਨ ਨੂੰ ਵੀ ਤਿਆਰ ਨਹੀਂ ਸੀਗੇ।
ਅੱਛਾ।
ਜਿਹੜੇ ਜਦੋਂ ਪਰਚਾ ਹੋ ਜਾਂਦਾ ਨਾ, ਫਿਰ ਕਮੇਟੀ ਸਾਡੇ ਪਿੱਛੇ ਆਉਂਦੀ ਆ।
ਅੱਛਾ।
ਤੇ ਉਹਨਾਂ ਨੇ ਪਹਿਲਾਂ ਗੱਲ ਕਰਤੀ ਸੀ ਵੀ ਜਿਹੜਾ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਪਿਆ, ਜਿਹੜਾ
ਕੋਰਟ 'ਚ ਕਿਹੜਾ ਕੇਸ ਚੱਲਦਾ ਪਿਆ?
ਬਾਈ ਸੌ ਏਕੜ।
ਇਹ ਜੋ ਬਾਈ ਸੌ ਏਕੜ ਜਿਹੜੀ ਥਾਂ ਚੱਲਦੀ ਨਾ, ਸਿਰਫ ਮੈਂ ਕਹਿਣਾ ਚਾਹੁੰਦਾ ਸੰਗਤ ਨੂੰ, ਜਿਹੜੀ ਇਹ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਇਹਨਾਂ ਨਾਲ ਪਿਆਰ ਨਹੀਂ, ਇਹ ਸਿਰਫ ਉੱਥੇ ਦੀ ਗੁਰੂ ਨਾਨਕ ਪਾਤਸ਼ਾਹ ਦੀ ਬਾਈ ਸੌ ਏਕੜ ਥਾਂ ਹੈ ਨਾ, ਉਹ ਸਿਰਫ ਕਬਜ਼ਾ ਕਰਨ ਨੂੰ ਉੱਥੇ ਕਬਜ਼ਾ ਕੀਤਾ ਆ।
ਹੂੰ ਹੂੰ ਮੈਨੂੰ ਲੱਗਦਾ ਕਿ ਬਹੁਤ ਸਾਰੇ ਸ਼ਾਇਦ ਸੱਜਣਾਂ ਨੂੰ ਨਾ ਪਤਾ ਹੋਵੇ ਕਿ ਉਸ ਜਗ੍ਹਾ ਦੇ ਉੱਪਰ ਬਿਹਾਰ ਦੇ ਵਿੱਚ ਬਾਈ ਸੌ ਏਕੜ ਜ਼ਮੀਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮੇ ਹੈ, ਜਿਹਦੀ ਗੱਲ ਕਰ ਰਹੇ ਨੇ, ਜਿਹਦੇ ਸਬੰਧ ਵਿੱਚ ਕੋਰਟ 'ਚ ਕੇਸ ਚੱਲਦਾ ਪਿਆ ਜੀ।
ਹਾਂਜੀ, ਤੇ ਜੇ ਉਹਨਾਂ ਨੂੰ ਗੁਰੂ ਸਾਹਿਬ ਨਾਲ ਪਿਆਰ ਹੁੰਦਾ ਤੇ ਇੰਨੀ ਵਾਰੀ ਆ ਜਿਹੜਾ ਤਨਖਾਹੀਆ ਅੱਜ ਕਰਾਰ ਦਿੱਤਾ ਗਿਆ, ਚੋਰ ਹੀ ਕਹਿ ਸਕਦੇ ਆਪਾਂ ਨੂੰ, ਤੇ ਸਾਨੂੰ ਇਹਨੇ ਸਰੋਪਾ ਵੀ ਦੇਣ ਦੀ ਅੰਦਰ ਕੋਸ਼ਿਸ਼ ਕੀਤੀ ਦਫ਼ਤਰ ਵਿੱਚ, ਸਾਡੇ ਕੋਲ ਵੀਡੀਓ ਹੈਗੀ ਆ, ਤੇ ਪਰ ਆਪਾਂ ਉਹਨਾਂ ਕੋਲ ਸਰੋਪਾ ਨਹੀਂ ਲਿਆ।
ਜੀ ਹਾਂਜੀ ਹਾਂਜੀ ਹੂੰ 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 ਤੇ ਹੂੰ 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 ਹੂੰ
ਆਪਾਂ ਕੋ ਤੁਹਾਡੇ ਕੋਲ ਸਰੋਪਾ ਨਹੀਂ ਆਪਾਂ ਲੈਣਾ, ਆਪਾਂ ਜਿਹੜਾ ਅੰਦਰ ਲਵਾਂਗੇ ਅਕਾਲ ਤਖਤ ਸਾਹਿਬ ਜਿਹੜਾ ਅੰਦਰ ਹਰਿਮੰਦਰ ਸਾਹਿਬ ਆ, ਆਪਾਂ ਗ੍ਰੰਥੀ ਸਿੰਘ ਕੋਲ ਸਰੋਪਾ ਲਵਾਂਗੇ।
ਹਾਂਜੀ ਹੂੰ ਹੂੰ ਹੂੰ
ਇੱਕ ਸਾਨੂੰ ਅੰਦਰ ਸਤਿਕਾਰ ਦਿੱਤਾ ਗਿਆ ਸਕੱਤਰ ਸਾਹਿਬ ਕੋ, ਤੇ ਇੱਕ ਸਾਨੂੰ ਪਟਨਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਉਹਨਾਂ ਨੇ ਉਹਨਾਂ ਨੇ ਸਾਨੂੰ ਸਤਿਕਾਰ ਦਿੱਤਾ, ਤੇ ਅੰਦਰ ਚੱਲ ਕੇ ਆਇਆ ਸੀਗਾ ਇਹ।
ਹੂੰ ਹੂੰ ਤੇ ਅੱਛਾ।
ਪਰ ਆਪਾਂ ਹਾਂ ਰਣਜੀਤ ਸਿੰਘ ਜਿਹੜਾ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ, ਰਣਜੀਤ ਸਿੰਘ ਗੌਰ ਜਿਹਨੂੰ ਕਹਿੰਦੇ ਆ, ਤੇ ਉਹ ਸਾਨੂੰ ਸਰੋਪਾ ਦੇਣ ਲੱਗਾ ਸੀ ਤੇ ਆਪਾਂ ਨਾ ਕਰ ਦਿੱਤੀ ਵੀ ਆਪਾਂ ਸਰੋਪਾ ਤੁਹਾਡੇ ਕੋਲ ਨਹੀਂ ਲੈਣਾ।
ਗਹੌਰ ਗਹੌਰ ਜੀ। ਤੇ ਉਹ ਪ੍ਰਧਾਨ ਅਵਤਾਰ ਸਿੰਘ ਹਿੱਤ ਜਹਾਨੋਂ ਰੁਖਸਤ ਹੋ ਗਏ, ਉਹਨਾਂ ਨਾਲ ਤੁਹਾਡਾ ਕੋਈ ਤਾਲਮੇਲ ਹੋਇਆ ਸੀ?
ਹਾਂਜੀ,
ਉਹਨਾਂ ਨੇ ਕੋਈ ਭੂਮਿਕਾ ਨਿਭਾਈ ਹੋਵੇ ਤੇ ਚੰਗੀ?
ਨਹੀਂ ਦੇਖੋ ਸਾਨੂੰ ਦੁੱਖ ਹੈਗਾ, ਕੋਈ ਵੀ ਮਾਰ ਪਰਮਾਤਮਾ ਨਾ ਕਰੇ ਇੱਦਾਂ ਕਿਸੇ ਨੂੰ ਇੱਦਾਂ ਮਤਲਬ ਅਕਾਲ ਚਲਾਣਾ ਕਰ ਜਾਵੇ, ਪਰ ਸਾਨੂੰ ਦੁੱਖ ਇਹ ਹੈਗਾ ਆ ਵੀ ਉਹ ਪ੍ਰਧਾਨ ਸੀਗਾ, ਉਹਦੇ ਕੋਲੋਂ ਸਾਰੀਆਂ ਪਾਵਰਾਂ ਸੀਗੀਆਂ, ਸਰਕਾਰੀ ਦਰਬਾਰੇ ਵੀ ਸੀਗੀ, ਕਿੰਨੇ ਕੋ ਬੰਦੇ ਮੁਲਾਜ਼ਮ ਕੰਮ ਕਰ ਰਹੇ ਆ।
ਥੋੜ੍ਹਾ ਹਾਂਜੀ। ਹੂੰ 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 ਜੀ
ਸਾਡੇ ਪਾ ਤਿੰਨ ਸਿੰਘ ਗਏ ਸੀਗੇ, ਸਾਡੇ ਕੋਲ ਤਾਂ ਤੇਲ ਦੀ ਸੇਵਾ ਵੀ ਜਿਹੜੀ ਸੰਗਤ ਨੇ ਸਾਨੂੰ ਦਿੱਤੀ ਆ, ਇਹ ਜਿਹੜੀ ਤੇਲ ਦੀ ਵੀ ਸੰਗਤ ਨੇ ਦਿੱਤੀ ਜਾਂ ਲੰਗਰ ਪਾਣੀ ਦਾ ਵੀ ਦਿੱਤਾ, ਉਹ ਵੀ ਸਾਨੂੰ ਸੰਗਤ ਨੇ ਦਿੱਤਾ।
ਹਾਂਜੀ ਹਾਂਜੀ ਹੂੰ ਹੂੰ ਹੂੰ
ਸਾਡਾ ਆਪਣੇ ਕੋਲੋਂ ਆਪਾਂ ਕੁਛ ਖਰਚਾ ਨਹੀਂ ਕੀਤਾ, ਇਹ ਸੰਗਤ ਦੇ ਸਿਰ 'ਤੇ ਹੋਇਆ ਜਾਂ ਗੁਰੂ ਦੇ ਸਿਰ 'ਤੇ ਹੋਇਆ।
ਹੂੰ ਹੂੰ ਜੀ।
ਤੇ ਬਾਕੀ ਇਹਨਾਂ ਕੋਲ ਸਾਰੀਆਂ ਗੋਲਕਾਂ ਦੇ ਪੈਸੇ ਇਹਨਾਂ ਕੋਲ, ਸਭ ਕੁਛ ਇਹਨਾਂ ਕੋਲ ਆ, ਪਰ ਪਤਾ ਨਹੀਂ ਹੈ ਕਿਉਂ ਉੱਥੇ ਕੋਈ ਬੋਲੇ ਹੀ ਨਹੀਂ।
ਹੂੰ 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 ਜੀ। ਮੈਨੂੰ
ਭਾਈ ਦਵਿੰਦਰ ਸਿੰਘ ਜੀ,
ਹਾਂਜੀ,
ਲੱਗ ਜੀ ਹਾਂਜੀ।
ਮੈਂ ਭਾਈ ਪਵਿੰਦਰ ਸਿੰਘ ਜੀ ਪੁੱਛਣਾ ਯਤਨ ਕਰਦਾ ਹਾਂ। ਜਿਵੇਂ ਇੱਕ ਭੈਣ ਕਹਿੰਦੀ ਹੈ, ਜਿਹੜੇ ਉੱਥੇ ਹੈ ਨੇ, ਉਹ ਕਹਿੰਦੇ ਵੀ ਇੱਥੋਂ ਸਰੂਪ ਆਪੇ ਹੀ ਲੈ ਜਾਂਦੇ ਨੇ ਬਾਬੇ ਤੇ ਆਪ ਹੀ ਛੱਡ ਜਾਂਦੇ ਨੇ। ਇਹ ਸਾਧ ਦੀ ਗੱਲ ਕੀਤੀ ਹੈ, ਜਿਵੇਂ ਵੀ ਆਪਦੀ ਮਰਜ਼ੀ ਨਾਲ ਲੈ ਜਾਂਦੇ ਤੇ ਆਪਦੀ ਮਰਜ਼ੀ ਨਾਲ ਛੱਡ ਜਾਂਦੇ ਆ। ਤੁਸੀਂ ਇਹ ਪੁੱਛਣ ਦਾ ਯਤਨ ਕੀਤਾ ਉਹਨਾਂ ਨੂੰ ਵੀ ਹੋਰ ਖਜ਼ਾਨਾ ਕਿੰਨਾ ਕੁ ਸੀ, ਕਿਸੇ ਘਰ ਦੇ ਵਿੱਚ ਗਿਆ ਜਾਂ ਕਿਸੇ ਸਾਧ ਕੋਲ ਗਿਆ ਤੇ ਅਸੀਂ ਪ੍ਰਾਪਤ ਕਰ ਲਾਂਗੇ, ਉਹ ਉਹ ਵਾਪਸ ਆਵੇਗਾ ਕਿ ਨਹੀਂ? ਇਹ ਕੋਈ ਤਫਤੀਸ਼ ਕੀਤੀ ਹੈ ਇਹਦੇ ਤਾਂ ਬਾਬਤ?
ਨਹੀਂ ਉਹ ਇੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੀਗੇ ਨਾ, ਉਹ ਆਪਣੀ ਮਤਲਬ ਆਪਣੇ ਕਹਿੰਦਾ ਵੀ ਸਾਡੇ ਜਿਹੜੇ ਪਿਛਲੇ ਸਾਡੇ ਜਿਹੜੇ ਮਾਂ ਪਿਓ ਸੀਗੇ ਜਾਂ ਤੁਹਾਡੇ ਦਾਦੇ ਬਾਬੇ ਸੀਗੇ, ਉਹਨਾਂ ਨੇ ਸਰੂਪ ਰੱਖੇ, ਸਾਡਾ ਅਧਿਕਾਰ ਹੈ 'ਚ।
ਜੀ,
ਅੱਛਾ,
ਤੇ ਉਹਨਾਂ ਕੋਲ ਚਾਰ ਹੀ ਪਾਵਨ ਸਰੂਪ ਆ ਤੇ ਇੱਕ ਸਫਰੀ ਬੀੜ ਆ ਛੋਟੀ, ਤੇ ਤਿੰਨ ਤੇ ਹੱਥ ਲਿਖੀ ਪੋਥੀਆਂ ਸੀ ਉਹਨਾਂ ਕੋਲ, ਹੋਰ ਉਹਨਾਂ ਕੋਲ ਕੋਈ ਖਜ਼ਾਨਾ ਸੀਗਾ।
ਅੱਛਾ, ਠੀਕ ਹੈ ਜੀ।
ਹੋਰ ਕੁਛ?
ਬਾਕੀ ਆਪਾਂ ਸਾਰਾ ਉਹਨਾਂ ਕੋਲ ਲੈ ਲਿਆ। ਹਾਂਜੀ
ਮਤਲਬ ਹੁਣ ਤੁਸੀਂ ਸਾਰਾ ਕੁਝ ਜਿਹੜਾ ਹੈਗਾ ਉਹ ਤਖਤ ਸਾਹਿਬ ਦੇ ਹਵਾਲੇ ਕਰ ਦਿੱਤਾ ਜੀ।
ਬਿਲਕੁਲ ਜੀ, ਸਾਰਾ ਕੁਝ ਲੈ ਲਿਆ ਉਹਨਾਂ ਤੋਂ।
ਭਾਈ ਖੋਸਾ ਜੀ, ਮੈਂ ਤੁਹਾਡੇ ਕੋਲ ਆਉਣਾ ਚਾਹੁੰਦਾ। ਤਿੰਨ ਸਿੰਘ ਭਾਈ ਖੋਸਾ ਜੀ, ਤਿੰਨ ਸਿੰਘ ਜਿਹੜੇ ਉਹ ਜਿਨ੍ਹਾਂ ਦੇ ਕੋਲ ਪਾਵਰ ਹੈਗੀ ਆ, ਜਿਨ੍ਹਾਂ ਦੇ ਕੋਲ ਸਭ ਕੁਝ ਹੈਗਾ ਆ, ਉਹ ਜ਼ਿੰਮੇਵਾਰੀ ਆਪਣੀ ਨਹੀਂ ਨਿਭਾਉਂਦੇ, ਪਰ ਖੋਸਾ ਜੀ ਤਿੰਨ ਸਿੰਘ ਜਾ ਕੇ ਸਾਰਾ ਕਾਰਜ ਨੇਪਰੇ ਚਾੜ੍ਹੇ ਆਉਂਦੇ ਆ, ਮਹੰਤ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਵਾਉਂਦੇ ਆ ਔਰ ਤੰਗੀਆਂ ਤੁਰਸ਼ੀਆਂ ਚੋਂ ਨਿਕਲ ਕੇ ਸਾਰਾ ਕੁਝ ਕਰ ਆਉਂਦੇ ਆ। ਕੁਝ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਚੁਣਿਆ?
ਦੇਖੋ ਜੀ, ਇੱਥੋਂ ਅੱਜ ਇਦਾਂ ਪ੍ਰਤੀਤ ਹੁੰਦਾ ਕਿ ਭਾਈ ਬਚਿੱਤਰ ਸਿੰਘ ਜੀ ਅੱਜ ਵੀ ਉਹਨਾਂ ਦੀ ਸੋਚ ਅੱਜ ਹਜੇ ਵੀ ਜਿੰਦਾ ਆ।
ਜੀ।
ਉਹ ਦੁਨੀ ਚੰਦ ਦੇ ਵਾਰਸ ਜਿਹੜੇ ਆ ਉਹ ਉੱਥੇ ਬੈਠੇ ਹੋਏ ਆ।
ਜੀ।
ਆ ਸਾਰਾ ਕੁਝ ਸੁਣਨ ਤੋਂ ਬਾਅਦ ਮੈਨੂੰ ਤੇ ਇਹੀ ਪ੍ਰਤੀਤ ਹੋਇਆ ਵੀ ਦੁਨੀ ਚੰਦ ਦਾ ਲਾਣਾ ਜਿਹੜਾ, ਦੁਨੀ ਚੰਦ ਉੱਥੇ ਕੜਾਹ ਪ੍ਰਸ਼ਾਦ ਬਹੁਤ ਛਕਦਾ ਸੀ ਨਾ, ਦੁਨੀ ਚੰਦ ਰਾਸ਼ਨ ਪੂਰਾ ਛਕ ਜਾਂਦਾ ਸੀ ਤੇ ਰਾਸ਼ਨ ਤੇ ਗੁਰੂ ਘਰ ਦਾ ਇਹ ਛਕ ਰਿਹਾ ਦੁਨੀ ਚੰਦ ਦੀ ਔਲਾਦ, ਪਰੰਤੂ ਗੁਰੂ ਵਾਸਤੇ ਕੌਣ ਜਾ ਰਿਹਾ ਆ?
ਜੀ, ਜੀ ਜੀ, ਜੀ।
ਕਿਰਤੀ। ਉਹ ਪਰਲੇ ਵੀਰ ਨੂੰ ਮੈਂ ਪੁੱਛ ਕੇ ਹਟਿਆ ਜਿਹੜਾ ਮਧਰੇ ਕੱਦ ਦੇ ਹੈਗੇ ਆ, ਉਹ ਉਹ ਕਹਿੰਦੇ ਜੀ ਮੈਂ ਲੱਕੜ ਦੀ ਕਿਰਤ ਕਰਦਾ।
ਵਾਹ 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 ਜੀ ਜੀ ਜੀ
ਭਾਈ ਲਾਲੋ ਵਾਲੀ ਕਿਰਤ, ਇਹ ਵਿਚਾਰੇ ਵਿਚਾਲੜੇ ਜਿਹੜੇ ਹੈਗੇ ਆ, ਇਹ ਇਹ ਆਪਦਾ ਆਟੋ ਚਲਾਉਂਦੇ ਆ।
ਆਟੋ ਚਲਾਉਂਦੇ ਜੀ
ਇਹ ਵਿਚਾਰਾ ਦਵਿੰਦਰ ਸਿੰਘ ਜਿਹੜਾ ਸਾਹਮਣੇ ਜਿਹੜਾ ਮੇਨ ਰੋਲ ਅਦਾ ਕੀਤਾ, ਇਹ ਆ ਬੋਲਾਂ ਵਗੈਰਾ, ਛੋਟੀਆਂ ਬੋਲਾਂ, ਕਿੱਟਾਂ ਵਗੈਰਾ, ਛੋਟੇ ਬੱਚਿਆਂ ਦੇ ਖਿਡੌਣੇ ਵਗੈਰਾ ਇਦਾਂ ਦਾ ਕਰਕੇ ਆਪਦੀ ਦਸਾਂ ਨੌਹਾਂ ਦੀ ਕਿਰਤ।
ਜੀ। ਹੂੰ
ਮਤਲਬ ਹੁਣ ਇੱਥੋਂ ਫਿਰ ਪ੍ਰਤੀਤ ਹੁੰਦਾ ਵਾ ਕਿ ਕਰਨੀ ਪ੍ਰਧਾਨ ਆ ਇੱਥੇ।
ਹਾਂਜੀ।
ਇਹਨਾਂ ਨੇ ਕਰਨੀ ਪ੍ਰਧਾਨ, ਸ਼ਾਬਾਸ਼ ਇਹਨਾਂ ਦੇ, ਇਹਨਾਂ ਨੇ ਕਰਨੀ ਨੂੰ ਪ੍ਰਧਾਨ ਕੀਤਾ ਤੇ ਲੱਖ ਲਾਹਨਤ ਉਹਨਾਂ ਦੇ ਜਿਹੜੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਤੇ ਇੰਨਾ ਇੰਨਾ ਮਹਿੰਗਾ ਸਾਰਾ ਕੁਝ ਸਮਾਨ ਤੇ ਜ਼ਮੀਨਾਂ ਜਾਇਦਾਦਾਂ ਤੇ ਟਰਸਟਾਂ ਦੇ ਮਾਲਕ, ਪਤਾ ਨਹੀਂ ਪ੍ਰਾਪਰਟੀਆਂ ਦਾ ਪਤਾ ਹੀ ਨਹੀਂ ਹੈਗਾ, ਕਾਰਾਂ ਦਾ ਨਹੀਂ ਪਤਾ ਕਿੰਨਾ ਕੁਝ ਕੀ ਹੈ, ਇੱਕ ਇੱਕ ਜੈਡ ਸੁਰੱਖਿਆ ਲਈ ਫਿਰਦੇ ਸਭ ਕੁਝ ਨਾਲ, ਹਾਂਜੀ, ਤੇ ਕੀਤਾ ਕੁਝ ਨਹੀਂ, ਗੁਰੂ ਸਾਹਿਬ ਵਾਸਤੇ ਕੁਝ ਨਹੀਂ ਕੀਤਾ
ਹੂੰ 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 ਵਾਕਈ ਵਾਕਈ
ਗੁਰੂ ਸਾਹਿਬ ਦੀ ਧਰਤੀ ਜਿਹੜੀ ਹੈ ਚਰਨ ਛੋਹ ਧਰਤੀ ਹੈ, ਉਹ ਸਥਾਨ ਵੀ ਹੈ, ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ।
ਜੀ।
ਗੁਰੂ ਸਾਹਿਬ ਦੇ ਪਾਵਨ ਸਰੂਪ ਤਾਂ ਲੈ ਗਏ ਤਖਤ ਸਾਹਿਬ ਤੇ, ਹੁਣ ਉਹ ਜਗ੍ਹਾ ਉਹ ਸਥਾਨ ਦਾ ਕੀ ਕੀਤਾ ਜਾਏਗਾ?
ਜੀ।
ਉੱਥੇ ਤਾਂ ਫਿਰ ਮਨਮਤ ਘੋਰ ਚੱਲੇਗੀ ਨਾ, ਸਥਾਨ ਗੁਰੂ ਸਾਹਿਬ ਦੇ ਨਾਲ ਆ।
ਅਸਲ 'ਚ ਕਨਫਿਊਜ਼ਨ ਕ੍ਰੀਏਟ ਹੋਈ ਆ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਹੀ ਹੈ, ਉੱਥੇ ਹੀ ਹੈ।
ਠੀਕ ਹੈ ਜੀ,
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪਟਨਾ ਸਾਹਿਬ ਵਾਲਿਆਂ ਨੇ ਉੱਥੇ ਕਿਉਂ ਕੀਤਾ? ਕਿਉਂਕਿ ਬਾਈ ਸੌ ਏਕੜ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਦੀ ਉੱਥੇ ਜ਼ਮੀਨ ਆ, ਉਦੋਂ ਦੇ ਰਾਜੇ ਨੇ ਗੁਰੂ ਨਾਨਕ ਸਾਹਿਬ ਦੇ ਨਾਂ ਕੀਤੀ ਹੋਈ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਆ।
ਨਾਮ ਕੀਤੀ ਹੋਈ ਬਿਲਕੁਲ
ਹੁਣ ਮਹੰਤ ਦਾ ਪ੍ਰੋਗਰਾਮ ਇਹ ਸੀ ਵੀ ਇੱਥੋਂ ਗੁਰੂ ਗ੍ਰੰਥ ਸਾਹਿਬ ਨੂੰ ਇਦਾਂ ਕਰ ਦਿੱਤਾ ਜਾਵੇ ਪਾਸੇ ਤੇ ਜ਼ਮੀਨ ਹਥਿਆ ਲਈ ਜਾਵੇ। ਸ਼ਰੋ ਜਿਹੜੀ ਆ ਆਪਣਾ ਤਖਤ ਸ੍ਰੀ ਪਟਨਾ ਸਾਹਿਬ ਦਾ ਬੋਰਡ ਆ, ਉਹਦਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ ਕਰ ਲਿਆ ਜਾਵੇ ਤੇ ਜ਼ਮੀਨ ਲੈ ਲਈ ਜਾਵੇ। ਜਿੱਦਣ ਪਹਿਲੇ ਦਿਨ ਆਏ ਆ, ਮੇਰੀ ਗੱਲ ਹੋਈ ਉਹਨਾਂ ਨਾਲ, ਦਵਿੰਦਰ ਸੋਹਣਾ ਨਾਲ ਹੋਈ, ਉਹ ਕਹਿੰਦੇ ਜੀ ਨਹੀਂ ਸਾਡਾ ਤੇ ਬਾਬਾ ਜੀ ਹੋ ਗਿਆ, ਸਾਡੀ ਜ਼ਮੀਨ ਦੀ ਗੱਲ ਆ, ਤੇ ਜੇ ਪਰਚਾ ਇਹ ਕਰਾ ਦੇਣ ਤੇ ਬਹੁਤ ਚੰਗੀ ਗੱਲ ਆ,
ਜੀ।
ਹੂੰ ਹੂੰ ਹੂੰ
ਅੱਛਾ,
ਜੇ ਪਰਚਾ ਇਹ ਕਰਾ ਦੇਣ ਤੇ ਬਹੁਤ ਚੰਗੀ ਗੱਲ ਆ, ਪਰਚਾ ਇਹ ਕਰਾਉਣ, ਜ਼ਮੀਨ ਅਸੀਂ ਸਾਂਭਣੀ ਆ।
ਹੂੰ ਹੂੰ
ਉਹਨਾਂ ਨੂੰ ਧਰਮ ਪਿਆਰਾ ਨਹੀਂ ਹੈਗਾ, ਉਹਨਾਂ ਨੂੰ ਤੇ ਧਨ ਪਿਆਰਾ ਹੋਇਆ ਹੋਇਆ।
ਜ਼ਮੀਨ ਪਿਆਰੀ।
ਜੇ ਜ਼ਮੀਨ ਦੀ ਉਹਨਾਂ ਨੂੰ ਨਾ ਹੁੰਦੀ, ਜ਼ਮੀਨ ਦਾ ਪਿਆਰ ਨਾ ਹੁੰਦਾ, ਤੇ ਫਿਰ ਇਹ ਉਹ ਬਹੁਤ ਕੁਝ ਕਰਦੇ, ਸਾਰਾ ਕੁਝ ਕਰਦੇ।
ਹੂੰ
ਹੁਣ ਉਹਨਾਂ ਨੇ ਦੱਸਿਆ ਵੀ ਜਿਹੜਾ ਬੈੱਡ ਭੇਜਿਆ ਵੀ ਉਹਨੂੰ ਸੇਕ ਲੱਗੀ ਹੋਈ ਆ। ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਆ, ਸਵੇਰੇ ਅੰਮ੍ਰਿਤ ਵੇਲੇ ਅਸੀਂ ਮੋਢਾ ਦੇਣ ਨੂੰ ਤਰਸਦੇ ਹਾਂ।
ਬਿਲਕੁਲ ਹਰਮੰਦਰ ਸਾਹਿਬ।
ਹੂੰ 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 ਜੀ ਅੰਮ੍ਰਿਤਸਰ।
ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਿਹੜਾ ਅਸੀਂ ਪੈਰਾਂ 'ਚ ਰੱਖ ਕੇ ਤੁਰਿਆ ਜਾਂਦਾ ਦੇਖ ਰਹੇ ਹੈਗੇ, ਜਿਹਦੇ ਉੱਤੇ ਪੈਰ ਰੱਖ ਕੇ ਸਾਹ ਤੁਰਿਆ ਜਾਂਦਾ। ਏਤੀ ਮਾਰ ਪਈ ਕਰ ਲਾਣੇ ਤੈਂ ਕੀ ਦਰਦ ਨਾ ਆਇਆ? ਕੀ ਇਹਨਾਂ ਜਥੇਦਾਰਾਂ ਦੇ ਡੇਲੇ ਕੰਮ ਨਹੀਂ ਕਰਦੇ? ਕੀ ਜਿਹੜੇ ਬੰਦੇ ਉੱਥੇ ਉਹਦਾ ਪਰਿਵਾਰ ਹੀ ਇੱਕ ਹੈਗਾ ਸ਼੍ਰੋਮਣੀ ਕਮੇਟੀ ਮੈਂਬਰ, ਉਹ ਤਿੰਨ ਚਾਰ ਪੇ ਪੁੱਤ ਤੇ ਪੋਤੇ ਤੱਕ ਉਹ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੇ ਪਾਲਕੀ ਸਾਹਿਬ ਦੇ, ਕੀ ਉਹਨਾਂ ਦੇ ਅੱਖਾਂ ਨੂੰ ਫੁੱਲ ਆਏ ਹੋਏ ਆ?
ਹਾਂਜੀ।
ਉਹਨਾਂ ਨੂੰ ਦਿਸਦਾ ਨਹੀਂ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਨਾਲ ਕੀ ਹੋ ਰਿਹਾ? ਅੱਛਾ, ਇੱਕ ਚਲਾਣਾ ਕਰ ਗਏ ਸੱਜਣ, ਸਭ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਸਾਰਿਆਂ ਨੇ ਚਲੇ ਜਾਣਾ, ਪਰੰਤੂ ਉਹਨਾਂ ਨੂੰ ਫੋਨ ਕਰ ਕਰਕੇ ਮਰ ਗਏ, ਉਹਨਾਂ ਨੇ ਫੋਨ ਨਹੀਂ ਚੱਕਿਆ।
ਹੂੰ ਬਿਲਕੁਲ
ਹੁਣ ਹੁਣ ਕੀ ਹੋਇਆ? ਹੁਣ ਤੇ ਸੰਸਾਰ ਹੀ ਛੱਡਣਾ ਪੈ ਗਿਆ। ਇਹੀ ਸੀ ਨਾ, ਜੇ ਫੋਨ ਚੱਕਾਂਗੇ ਤੇ ਕੋਈ ਗੱਲ ਕਰਨੀ ਪਏਗੀ, ਤੇ ਇਹ ਪਤਾ ਹੀ ਨਹੀਂ ਹੈਗਾ ਕਦੋਂ ਚਲੇ ਜਾਣਾ। ਇਸ ਕਰਕੇ ਇਹ ਇਹ ਜਿਹੜੀ ਸਾਡੀ ਹੰਬਲ ਰਿਕੁਐਸਟ ਆ ਇਹਨਾਂ ਨੂੰ ਸਾਰਿਆਂ ਨੂੰ ਵੀ ਸੁਧਰ ਜਾਓ, ਚੰਗਾ ਕਰਕੇ ਜਾਈਏ, ਪਤਾ ਨਹੀਂ ਕਦੋਂ ਇੱਥੋਂ ਬੁਲਾਵਾ ਆ ਜਾਣਾ ਤੇ ਕਦੋਂ ਚਲੇ ਜਾਣਾ।
ਚੰਗਾ ਕਰਕੇ ਜਾਈਏ,
ਦੂਸਰੀ ਜਿਹੜੀ ਤੁਹਾਡੇ ਚੈਨਲਾਂ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਸਾਡੇ ਤਖਤਾਂ ਤੇ ਕਾਬਜ ਹੈਗੇ ਹੈਪੀ ਭਾਜੀ ਹੁਣੀ, ਉਹ ਕਹਿੰਦੇ ਸੀ ਸਤਿਕਾਰ ਕਮੇਟੀਆਂ ਅਸੀਂ ਖਤਮ ਕਰ ਦਿੱਤੀਆਂ ਕਰਤੀਆਂ ਸੀ ਦੋ ਹਜ਼ਾਰ ਵੀਹ ਚ।
ਜੀ,
ਲਗਾਤਾਰ ਨਿਰੰਤਰ ਗਾਹੇ ਬਗਾਹੇ ਹਰ ਦੂਜੇ ਚੌਥੇ ਦਿਨ ਸਤਿਕਾਰ ਕਮੇਟੀਆਂ ਦੇ ਸਿੰਘ ਤੇ ਬਾਕੀ ਜਥੇਬੰਦੀਆਂ ਦੇ ਸਿੰਘ ਰਲ ਮਿਲ ਕੇ ਸੇਵਾਵਾਂ ਕਰ ਰਹੇ ਆ ਕਿਰਤੀ ਸਿੱਖ। ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਇੱਥੋਂ ਤਿਆਰ ਕਰਾਂਗੇ, ਉਹ ਕਿੱਥੇ ਗਈਆਂ? ਅੱਜ ਤੁਹਾਡੇ ਵਾਲੀ ਫੌਜ ਕਿਉਂ ਨਹੀਂ ਗਈ ਪਟਨਾ ਸਾਹਿਬ ਨੂੰ? ਟਾਸਕ ਫੋਰਸ ਲੋਕਾਂ ਦੇ ਹੱਡ ਤੋੜਨ ਵਾਸਤੇ ਆ। ਹੁਣੇ ਮੈਨੂੰ ਦੱਸਿਆ ਸੀਗਾ ਕਿ ਨਿਹੰਗ ਸਿੰਘ ਦੇ ਉੱਤੇ ਪਰਚਾ ਕਰਾਤਾ ਉੱਥੇ, ਹਾਂਜੀ, ਕਦੇ ਕਿਸੇ ਤੇ ਪਰਚਾ ਕਰਾਤਾ, ਕਦੇ ਲੋਕਾਂ ਨੌਜਵਾਨ ਜਿਹੜੇ ਤਿੰਨ ਸੌ ਅਠਾਈ ਸਰੂਪ ਦਾ ਹਿਸਾਬ ਮੰਗਦੇ ਉਹਨਾਂ ਦੇ ਹੱਡ ਤੋੜ ਦਿੱਤੇ, ਸਭ ਕੁਝ ਕਰ ਦਿੱਤਾ। ਤੇ ਸਾਧ ਵੱਲ ਨੂੰ ਮੂੰਹ ਕਰਨ ਨੂੰ ਤੁਹਾਨੂੰ ਮੌਤ ਪੈਂਦੀ ਹੈ, ਉਧਰ ਨੂੰ ਕਿਉਂ ਨਹੀਂ ਜਾਂਦੀ ਤੁਹਾਡੀ ਟਾਸਕ ਫੋਰਸ? ਇਸ ਕਰ ਇਸ ਕਰਕੇ ਇਹਨਾਂ ਲਈ ਤੇ ਇਹ ਗੱਲ ਹੈਗੀ, ਆਪ ਨਾ ਦੇ ਚੁਰੂ ਭਰ ਪਾਣੀ ਤਹਿ ਨਿੰਦੇ ਜੇ ਗੰਗਾ ਨਹੀਂ। ਇਹਨਾਂ ਸਿੰਘਾਂ ਨੇ ਬੜਾ ਵੱਡਾ ਕਾਰਜ ਕੀਤਾ ਹੈਗਾ ਔਰ ਮੈਂ ਅੱਜ ਅੱਗੇ ਅੱਜ ਤੱਕ ਕਦੇ ਇਹ ਨਹੀਂ ਬੋਲਿਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਕਿਰਤੀ ਸਿੱਖਾਂ ਦਾ ਹੁਣ ਸੰਗਤਾਂ ਨੂੰ ਸਪੋਰਟ ਕਰਨੀ ਪਊਗੀ। ਬਿਹਾਰ ਜਾਣਾ ਸੌਖੀ ਗੱਲ ਨਹੀਂ ਹੈ।
ਜੀ ਜੀ।
ਮੈਂ ਵੈਸੇ ਫੇਸਬੁੱਕ ਤੇ ਪੱਚੀ ਸੌ ਕਿਲੋਮੀਟਰ ਲਿਖ ਬੈਠਾ ਸੀ, ਮੈਂ ਅੱਜ ਮਾਫੀ ਵੀ ਮੰਗਦਾ। ਕਰੈਕਟ ਜਿਹੜਾ ਸਾਢੇ ਪੰਦਰਾਂ ਸੌ ਬਵੰਜਾ ਕਿਲੋਮੀਟਰ ਹੈਗਾ ਇੱਥੋਂ, ਪੰਦਰਾਂ ਸੌ ਬਵੰਜਾ ਕਿਲੋਮੀਟਰ ਜਾਣਾ ਕੋਈ ਥੋੜੀ ਗੱਲ ਆ। ਖਾਲਾ ਜੀ ਦਾ ਵਾੜਾ, ਫਿਰ ਤਿੰਨ ਸਿੰਘ, ਫਿਰ ਕਹਿ ਕੇ ਨਾ ਇੱਕ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਮੌਤ ਨੂੰ ਘੂਰ ਘੂਰ ਬੁਲਾਵੇ ਤੇਰਾ ਖਾਲਸਾ, ਉਹ ਇਹ ਖਾਲਸਾ।
ਗੱਡੀ ਵੀ ਕਿਸੇ ਦੀ ਜੀ, ਵਾਕਈ ਵਾਕਈ ਵਾਕਈ
ਹੁਣ ਕਈਆਂ ਨੇ ਲਿਖਿਆ ਸੀ ਕੀ ਤੁਹਾਡੇ ਸਿੰਘ ਆਪ ਹੀ ਪਰਚਾ ਕਰਾ ਕੇ ਆ ਗਏ। ਭਾਈ ਜੇ ਘਰੇ ਬਹਿ ਕੇ ਫੇਸਬੁੱਕਾਂ ਤੇ ਕਮੈਂਟ ਕਰਨੇ ਬੜੇ ਸੌਖੇ ਆ, ਪਤਾ ਉਦੋਂ ਲੱਗਦਾ ਜਦੋਂ ਮੈਦਾਨੇ ਜੰਗ 'ਚ ਨਿੱਤਰਨਾ ਪੈਂਦਾ।
ਵਾਕਈ ਵਾਕਈ ਵਾਕਈ
ਤਿੰਨ ਸਿੰਘਾਂ ਦੀ ਔਕਾਤ ਕੀ ਹੁੰਦੀ ਹੈ? ਬਾਕੀ ਤੁਸੀਂ ਵੇਖੋ ਵੀ ਇਹਨਾਂ ਦੀ ਪੂੰਜੀ, ਮੈਂ ਇਹ ਕੋਈ ਮੰਗਣ ਵਾਸਤੇ ਨਹੀਂ, ਮੈਂ ਇਹਨਾਂ ਉਹਨਾਂ ਲੋਕਾਂ ਨੂੰ ਜਣਾਇਆ ਦਸਾਇਆ ਕਿ ਜਿਹੜੇ ਲੋਕ ਆਪਦੇ ਧੜੇ ਨੂੰ ਰੀਪ੍ਰਜ਼ੈਂਟ ਕਰਦੇ ਹੋਏ ਗੁਰੂ ਕੇ ਸਿੱਖਾਂ ਦੀ ਤੁਹੀਨ ਕਰਨ ਲੱਗਿਆਂ ਮਿੰਟ ਨਹੀਂ ਲਾਉਂਦੇ, ਵੀ ਤੁਸੀਂ ਇਹਨਾਂ ਦੀ ਕਿਰਤ ਵੇਖੋ ਤੇ ਆਪਣੀ ਜਿਹੜੀ ਪਾਪ ਦੀ ਕਮਾਈ ਆ ਉਹਦੇ ਨਾਲ ਕੰਪੈਰੀਜ਼ਨ ਕਰਕੇ ਵੇਖੋ ਵੀ ਤੁਸੀਂ ਪਾਪਾਂ ਬਾਝੋਂ ਹੋਵੇ ਨਾ ਹੀ ਮੋਇਆਂ ਸਾਥ ਨਾ ਜਾਈ ਵਾਲਾ ਕੰਮ ਤੇ ਕਰੀ ਜਾਂਦੇ, ਇਕੱਠਾ ਕਿੰਨਾ ਕੀਤਾ ਹੋਇਆ, ਪਰ ਗੁਰੂ ਨੂੰ ਇਹ ਤੇ ਤੁਸੀਂ ਕਰਦੇ ਕੀ ਹੋ?
ਜੀ, ਵਾਕਈ
ਇਹਨਾਂ ਤੇ ਦੂਸ਼ਣ ਲਾਉਣ ਲੱਗਿਆ।
ਵਾਕਈ
ਸੋ ਇਸ ਕਰਕੇ ਇਹ ਵਧਾਈ ਦੇ ਪਾਤਰ ਆ ਵੀਰ ਜਿਨ੍ਹਾਂ ਨੇ ਇਹ ਕਰਿਆ। ਅਗਾਂਹ ਵਾਸਤੇ ਵੀ ਅਸੀਂ ਸਾਰੇ ਜਾਣੇ ਇਦਾਂ ਹੀ ਰਲ ਮਿਲ ਕੇ ਇਹ ਗੱਲ ਨੂੰ ਤੋਰਦੇ ਰਹੀਏ। ਤੇ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਦਾ ਗੁਰਦੁਆਰਾ ਗੰਗਸਰ ਸਾਹਿਬ ਪਾਤਸ਼ਾਹੀ ਪੰਜਵੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਜਿੰਨਾ ਕੁ ਅਸੀਂ ਕਰ ਸਕੇ ਹਾਂ ਉਹਨਾਂ ਦਾ ਸ਼ੁਕਰਾਨਾ ਕੀਤਾ ਹੈਗਾ ਤੇ ਸਿੰਘਾਂ ਨੂੰ ਜੀ ਆਇਆਂ ਆਖਿਆ ਹੈਗਾ।
ਜੀ ਜ਼ਰੂਰ ਜੀ, ਵਾਕਈ।
ਸਾਰੀਆਂ ਸੰਗਤਾਂ ਦਾ, ਸਾਰੇ ਮੀਡੀਆ ਦਾ ਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ। ਮਹਾਰਾਜ ਕਿਰਪਾ ਕਰੀ ਇਹ ਗਰੀਬ ਸਿੱਖਾਂ ਨੂੰ ਇਸੇ ਤਰ੍ਹਾਂ ਹੀ ਆਪਦੇ ਗਲ ਨਾਲ ਲਾ ਕੇ ਰੱਖਿਓ ਤੇ ਸਾਨੂੰ ਸੇਵਾਵਾਂ ਬਖਸ਼ਦੇ ਰਹੋ ਜੀ।
ਆਪ 'ਚ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪੰਜ ਸਰੂਪ ਇੱਕ ਮਹੰਤ ਜਿਹੜਾ ਉਹ ਆਪਣੇ ਡੇਰੇ ਵਿੱਚੋਂ ਕਿਸੇ ਹੋਰ ਡੇਰੇ ਵਿੱਚ ਲੈ ਕੇ ਜਾ ਰਿਹਾ ਸੀਗਾ ਤੇ ਉਹ ਜਦੋਂ ਸਾਨੂੰ ਇੱਥੋਂ ਪਤਾ ਲੱਗਾ ਤੇ ਆਪਾਂ ਫਿਰ ਤਿੰਨ ਸਿੰਘ ਸੀਗੇ ਤੇ ਤਿੰਨਾਂ ਨੇ ਵੀ ਸਲਾਹ ਕੀਤੀ ਵੀ ਚਲੀਏ।
ਜੀ, ਜੀ,